ਜਦੋਂ ਦਵਾਈ ਦਾਰੂ ਇਲਾਜ ਜਵਾਬ ਦਿੱਤਾ ਨਾ, ਹੁਣ ਵਜ਼ੀਰ ਖਾਨ ਨੂੰ ਦਵਾਈ ਦਾਰੂ ਤੋਂ ਵੈਦਾਂ ਵੱਲੋਂ ਜਵਾਬ ਮਿਲਿਆ, ਹੁਣ ਰੱਬ ਚੇਤੇ ਆਇਆ। ਇੱਕ ਚੀਜ਼ ਕੁਦਰਤੀ ਤੌਰ ਤੇ ਹੈ, ਜਦੋਂ ਬੰਦੇ ਨੂੰ ਵੈਦਾਂ ਡਾਕਟਰਾਂ ਵੱਲੋਂ ਜਵਾਬ ਮਿਲ ਜਾਏ ਨਾ, ਅੰਦਰੋਂ ਰੱਬ ਹੀ ਉਦੋਂ ਚੇਤੇ ਆਉਂਦਾ, ਪਹਿਲਾਂ ਨਹੀਂ ਆਉਂਦਾ। ਰੱਬ ਚੇਤੇ ਆਇਆ, ਉਹਨੇ ਆਪਣੇ ਅਹਿਲਕਾਰਾਂ ਨੂੰ ਕਿਹਾ, ਕੋਈ ਰੱਬ ਨਾਲ ਮਿਲਿਆ ਹੋਇਆ ਲੱਭੋ ਬੰਦਾ, ਕੋਈ ਸਾਧੂ ਫਕੀਰ ਤਪਸਵੀ ਬੰਦਗੀ ਵਾਲਾ। ਉਹਨਾਂ ਕਿਹਾ ਹੈ ਜੀ, ਕੌਣ? ਕਹਿੰਦੇ ਸਾਈਂ ਮੀਆਂ ਮੀਰ, ਲਾਹੌਰੋਂ ਬਾਹਰ ਰਹਿੰਦਾ, ਬੰਦਗੀ ਵਾਲਾ। ਵਜ਼ੀਰ ਖਾਂ ਸਾਈਂ ਮੀਆਂ ਮੀਰ ਕੋਲ ਚਲਾ ਗਿਆ, ਜਾ ਕੇ ਉਹਨੇ ਆਪਣਾ ਦੁੱਖ ਦੱਸਿਆ ਤੇ ਸਾਈਂ ਮੀਆਂ ਮੀਰ ਨੇ ਕਿਹਾ, ਵਜ਼ੀਰ ਖਾਨ, ਮੇਰੇ ਵੱਸ ਦੀ ਗੱਲ ਨਹੀਂ ਹੈ, ਇਹ ਤੇਰਾ ਕਰਮ ਰੋਗ ਹੈ, ਕੱਟਿਆ ਨਹੀਂ ਜਾ ਸਕਦਾ, ਪਰ ਹਾਂ ਇਸ ਧਰਤੀ ਤੇ ਰੱਬ ਆਇਆ ਹੋਇਆ, ਉਹ ਕਰਮ ਵੀ ਕੱਟ ਦਿੰਦਾ। ਵਜ਼ੀਰ ਖਾਂ ਪੁੱਛਦਾ ਕੌਣ ਹੈ, ਮੈਨੂੰ ਪਤਾ ਦੱਸੋ, ਮੈਂ ਛੇਤੀ ਜਾਣਾ। ਤਾਂ ਸਾਈਂ ਮੀਆਂ ਮੀਰ ਬੋਲੇ, ਕਹਿੰਦੇ ਇਸ ਧਰਤੀ ਤੇ ਰੱਬ ਆਇਆ ਹੋਇਆ, ਪ੍ਰਤੱਖ ਹਰ ਧੰਨ ਗੁਰੂ ਅਰਜਨ ਦੇਵ ਮਹਾਰਾਜ, ਮੈਂ ਉਹਨਾਂ ਦੇ ਦਰਸ਼ਨ ਕੀਤੇ ਨੇ, ਕੁਝ ਸਾਲ ਪਹਿਲਾਂ ਮੇਰੇ ਕੋਲੋਂ ਉਹਨਾਂ ਹਰਮੰਦਰ ਦੀ ਨੀਂਹ ਰਖਵਾਈ ਹੈ, ਔਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਸ੍ਰੀ amritsar ਰਹਿੰਦੇ ਨੇ। ਜਾ ਚਲਾ ਜਾ, ਗੁਰੂ ਅਰਜਨ ਸਾਹਿਬ ਕੋਲ ਜੇ ਤੂੰ ਪਹੁੰਚ ਗਿਆ ਫਿਰ ਤੇਰੇ ਕਰਮ ਕੱਟੇ ਜਾਣਗੇ, ਫਿਰ ਨਹੀਂ ਤੂੰ ਮਰਦਾ। ਅਹਿਲਕਾਰਾਂ ਨੂੰ ਲੈ ਕੇ ਚੱਲ ਪਿਆ। ਇੰਨਾ ਲੰਬਾ ਪੈਂਡਾ ਲਾਹੌਰੋਂ amritsar ਆਉਣਾ ਔਖਾ ਸੀ, ਰਸਤੇ ਵਿੱਚ ਬਹਿ ਬਹਿ ਕੇ ਆਰਾਮ ਕਰਕੇ ਬਹਿ ਬਹਿ ਕੇ ਮਸਾਂ ਪਹੁੰਚਿਆ। ਜਦੋਂ ਪਹੁੰਚਿਆ ਗੁਰੂ ਅਰਜਨ ਸਾਹਿਬ ਮਹਾਰਾਜ ਬੇਰੀ ਦੀ ਛਾਵੇਂ ਉਸ ਥੜੇ ਤੇ ਬੈਠੇ ਨੇ, ਸੇਵਾ ਚੱਲ ਰਹੀ ਹੈ। ਸਰੋਵਰ ਦਾ ਦਾਇਰਾ ਜਲ ਛੱਡ ਕੇ ਵਧਾਇਆ ਜਾ ਰਿਹਾ ਹੈ। ਮੈਂ ਇਹਦੇ ਬਾਰੇ ਵੀ ਕੱਲ੍ਹ ਜ਼ਿਕਰ ਕਰਾਂਗਾ ਕਿ ਇੱਕ ਵਕਤ ਆਇਆ ਜਦੋਂ amritsar ਸਰੋਵਰ ਵਿੱਚ ਪਾਣੀ ਜਲ ਜਿਹੜਾ ਭਰਿਆ ਨਾ, ਉਹ ਟਿਕਿਆ ਨਹੀਂ, ਔਰ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਨੇ ਫਿਰ ਕੀ ਕਿਰਪਾ ਕੀਤੀ। ਹੁਣ ਉਹ ਸਰੋਵਰ ਵਿੱਚ ਜਲ ਵਧਿਆ ਹੋਇਆ, ਟਿਕਿਆ ਹੋਇਆ, ਉਹਦਾ ਦਾਇਰਾ ਵਧਾ ਰਹੇ ਸਨ ਹਜ਼ੂਰ, ਕਿਉਂਕਿ ਸੰਗਤ ਨੇ ਇਸ਼ਨਾਨ ਕਰਨਾ, ਸੰਗਤ ਵਧ ਰਹੀ ਹੈ। ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਪਹੁੰਚ ਗਿਆ ਵਜ਼ੀਰ ਖਾਂ, ਨਾਲ ਅਹਿਲਕਾਰ ਨੇ, ਰੋਂਦਾ ਥੱਕਿਆ ਹੋਇਆ ਜਾ ਕੇ ਬਹਿ ਗਿਆ ਕੋਲ। ਹਜ਼ੂਰ ਪੁੱਛਦੇ ਤੁਸੀਂ ਕਿੱਥੋਂ ਆਏ ਹੋ? ਕਹਿੰਦਾ ਜੀ ਮੇਰਾ ਨਾਮ ਵਜ਼ੀਰ ਖਾਂ, ਮੈਂ ਲਾਹੌਰੋਂ ਆਇਆ। ਮਹਾਰਾਜ ਮੈਨੂੰ ਸਾਈਂ ਮੀਆਂ ਮੀਰ ਜੀ ਨੇ ਘੱਲਿਆ। ਜਦੋਂ ਨਾਮ ਲਿਆ ਨਾ, ਗੁਰੂ ਅਰਜਨ ਸਾਹਿਬ ਨੇ ਸਾਰਿਆਂ ਵੱਲੋਂ ਧਿਆਨ ਹਟਾ ਕੇ ਉਹਦੇ ਵੱਲ ਧਿਆਨ ਕਰ ਲਿਆ। ਕਿਉਂ? ਬੰਦਗੀ ਵਾਲਿਆਂ ਦੀ ਸਿਫਾਰਸ਼ ਚੱਲਦੀ ਹੈ ਭਾਈ। ਤੁਹਾਨੂੰ ਇੱਥੇ ਵਿਦੇਸ਼ਾਂ ਵਿੱਚ ਵੀ ਤੁਹਾਡਾ ਕੋਈ ਤੁਹਾਨੂੰ ਮਿਲੇ ਤੇ ਤੁਹਾਡੇ ਰਿਸ਼ਤੇਦਾਰ ਦਾ ਨਾਂ ਲੈ ਦੇ, ਮੈਂ ਫਲਾਨੇ ਤੁਹਾਡੇ ਪਿੰਡੋਂ ਆ, ਫਲਾਨੇ ਰਿਸ਼ਤੇਦਾਰੋਂ, ਤੁਹਾਡਾ ਧਿਆਨ ਉਹਦੇ ਵੱਲ ਉਚੇਚਾ ਜਾਂਦਾ ਹੈ।
ਗੁਰੂ ਅਰਜਨ ਸਾਹਿਬ ਅੱਗੇ ਜਦੋਂ ਸਿਫਾਰਸ਼ ਕਹੀ ਬੰਦਗੀ ਵਾਲੇ ਦੀ, ਜੀ ਮੈਨੂੰ ਸਾਈਂ ਮੀਆਂ ਮੀਰ ਜੀ ਨੇ ਘੱਲਿਆ, ਤਾਂ ਪਾਤਸ਼ਾਹ ਇੱਕਦਮ ਸਭ ਵੱਲੋਂ ਧਿਆਨ ਹਟਾ ਕੇ ਉਹਦੇ ਵੱਲ ਹੋ ਗਏ। ਕਹਿੰਦੇ ਦੱਸੋ। ਉਹ ਕਹਿੰਦਾ ਜੀ ਮੈਂ ਮਰਦਾ ਜਾਂਦਾ, ਰੋਗ ਲੱਗਾ ਪੇਟ ਵਿੱਚ, ਪਾਣੀ ਵਾਲਾ ਫੋੜਾ ਮਹਾਰਾਜ, ਇਲਾਜ ਨਹੀਂ ਹੋਇਆ, ਵੈਦਾਂ ਜਵਾਬ ਦੇ ਦਿੱਤਾ, ਜਲੋਦਰ ਦਾ ਰੋਗ ਹੈ, ਮਹਾਰਾਜ ਠੀਕ ਕਰੋ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਵਜ਼ੀਰ ਖਾਂ ਵੱਲ ਵੇਖਿਆ, ਫਿਰ ਬੈਠੇ ਹੋਏ ਕੋਈ ਸਿੱਖਾਂ ਵੱਲ ਵੇਖਿਆ। ਵੇਂਹਦਿਆਂ ਵੇਂਹਦਿਆਂ ਹਜ਼ੂਰ ਦੀ ਨਜ਼ਰ ਐਂ ਘੁੰਮਦਿਆਂ ਘੁੰਮਦਿਆਂ ਉਹ ਦੂਰ ਚਲੀ ਗਈ ਸੱਜੇ ਚੜ੍ਹਦੀ ਵਾਹੀ ਵੱਲ। ਕੌਣ ਹੈ? ਚਿੱਟਾ ਸ਼ਮਸ਼ ਦਾੜਾ, ਬਜ਼ੁਰਗ ਸਰੀਰ ਹੈ, ਹੌਲੀ ਹੌਲੀ ਟੋਕਰੀ ਢੋਣ ਦੀ ਸੇਵਾ ਨਾਲ ਕਰ ਰਿਹਾ ਹੈ, ਧੰਨ ਬਾਬਾ ਬੁੱਢਾ ਸਾਹਿਬ ਜੀ। ਸਭ ਵਿੱਚੋਂ ਮਹਾਰਾਜ ਨੇ ਨਜ਼ਰ ਘੁਮਾ ਕੇ ਬਾਬੇ ਬੁੱਢੇ ਵੱਲ ਨਜ਼ਰ ਮਾਰੀ ਤੇ ਵਜ਼ੀਰ ਖਾਨ ਨੂੰ ਕਿਹਾ, ਉਹ ਜਿਹੜੇ ਬਜ਼ੁਰਗ ਨੇ ਨਾ ਸੇਵਾ ਕਰਦੇ, ਉਹਨਾਂ ਕੋਲ ਜਾਓ, ਉਹ ਠੀਕ ਕਰਨਗੇ। ਉਹਦੇ ਮਨ 'ਚ ਆਇਆ ਸ਼ਾਇਦ ਬਜ਼ੁਰਗ ਬੰਦਾ ਹੈ, ਮਹਾਰਾਜ ਨੇ ਕੋਈ ਹਿਕਮਤ ਵਾਸਤੇ ਰੱਖਿਆ ਹੋਣਾ। ਹਿਕਮਤ ਦਾ ਅਰਥ ਹੁੰਦਾ ਦਵਾਈ ਦਾਰੂ ਦੇਣ ਲਈ, ਕੋਈ ਦਵਾਈ ਦਾਰੂ ਦੇਣ ਲਈ ਬਜ਼ੁਰਗ ਰੱਖਿਆ ਹੋਣਾ। ਪਰ ਗੁਰੂ ਦਾ ਬਚਨ ਮੰਨ ਕੇ ਤੁਰ ਪਿਆ। ਨਾਲ ਦੋ ਅਹਿਲਕਾਰ ਹੋਰ ਨੇ, ਉਹਨੂੰ ਚੱਲ ਕੇ ਫੜ ਕੇ ਹੌਲੀ ਹੌਲੀ ਲੈ ਗਏ। ਸਾਹਮਣੇ ਉਹ ਬਾਬਾ ਬੁੱਢਾ ਸਾਹਿਬ ਜੀ ਤੇ ਹੱਥ ਜੋੜ ਕੇ ਕਹਿੰਦਾ ਜੀ ਗੁਰੂ ਅਰਜਨ ਦੇਵ ਮਹਾਰਾਜ ਨੇ ਤੁਹਾਡੇ ਵੱਲ ਘੱਲਿਆ, ਮੈਨੂੰ ਜਲੋਦਰ ਦਾ ਰੋਗ ਹੈ, ਠੀਕ ਕਰੋ। ਬਾਬਾ ਬੁੱਢਾ ਸਾਹਿਬ ਕਹਿੰਦੇ ਮੈਂ ਤਾਂ ਨੌਕਰ ਹਾਂ ਗੁਰੂ ਅਰਜਨ ਸਾਹਿਬ ਦੇ ਘਰ ਦਾ, ਤੈਨੂੰ ਕੱਪੜੇ ਨਹੀਂ ਦਿਸਦੇ ਨੌਕਰਾਂ ਵਾਲੇ? ਟੋਕਰੀ ਢੋਣਾ, ਲਿਬੜਾ ਝੋਲਾ, ਮੈਂ ਤੈਨੂੰ ਨੌਕਰ ਨਜ਼ਰ ਨਹੀਂ ਆ ਰਿਹਾ? ਉਹ ਮਾਲਕ ਨੇ, ਮੈਂ ਉਹਦੇ ਘਰ ਦਾ ਨੌਕਰ ਹਾਂ। ਮਾਲਕਾਂ ਦੇ ਬੈਠਿਆਂ ਨੌਕਰਾਂ ਕੋਲੋਂ ਨਹੀਂ ਮੰਗੀਦਾ। ਜਾ ਜਾ ਕੇ ਉਹ ਗੁਰੂ ਅਰਜਨ ਸਾਹਿਬ ਮਹਾਰਾਜ ਤੋਂ ਮੰਗ, ਮਾਲਕ ਦੇ ਬੈਠਿਆਂ ਚਾਕਰਾਂ ਕੋਲੋਂ ਨਹੀਂ ਮੰਗੀਦਾ। ਮੈਂ ਗੁਰੂ ਅਰਜਨ ਸਾਹਿਬ ਦੇ ਘਰ ਦਾ ਚਾਕਰ ਹਾਂ, ਜਾ ਕੇ ਮੰਗ ਗੁਰੂ ਅਰਜਨ ਸਾਹਿਬ ਮਹਾਰਾਜ ਕੋਲੋਂ। ਰਾਜਿਆਂ ਦੇ ਹੁੰਦਿਆਂ ਨੌਕਰਾਂ ਕੋਲੋਂ ਨਹੀਂ ਮੰਗੀਦਾ, ਜਾ ਚਲਾ ਜਾ। ਤੇ ਵਜ਼ੀਰ ਖਾਨ ਨੇ ਕਿਹਾ ਜੀ ਉਹਨੇ ਤਾਂ ਤੁਹਾਡੇ ਕੋਲ ਘੱਲਿਆ, ਉਹਨਾਂ ਤਾਂ ਤੁਹਾਡੇ ਕੋਲ ਘੱਲਿਆ, ਤੁਸੀਂ ਠੀਕ ਕਰੋ। ਬਾਬੇ ਬੁੱਢੇ ਨੇ ਹੱਥ 'ਚ ਪਕੜੀ ਟੋਕਰੀ ਨਾਲ ਧੱਕਾ ਮਾਰ ਕੇ ਕਿਹਾ ਚੱਲ ਪਰਾਂ ਹੋ, ਮਾਲਕ ਕੋਲੋਂ ਮੰਗੀਦਾ, ਨੌਕਰਾਂ ਕੋਲੋਂ ਨਹੀਂ। ਨੌਕਰ ਕੋਲ ਕੀ ਹੈ? ਧੱਕਾ ਮਾਰ ਕੇ ਬਾਬਾ ਬੁੱਢਾ ਸਾਹਿਬ ਟੋਕਰੀ ਭਰਨ ਸਰੋਵਰ ਉਤਰ ਗਏ। ਵਜ਼ੀਰ ਖਾਨ ਦੇ ਪੇਟ ਧੱਕਾ ਵੱਜਿਆ ਟੋਕਰੀ ਨਾਲ, ਦਰਦ ਹੋਰ ਹੋਇਆ, ਬਹਿ ਗਿਆ। ਹੌਲੀ ਹੌਲੀ ਉੱਠਿਆ, ਵਾਪਸ ਗੁਰੂ ਅਰਜਨ ਸਾਹਿਬ ਕੋਲ ਆ ਗਿਆ। ਕਹਿੰਦੇ ਮਹਾਰਾਜ ਉਹ ਬਜ਼ੁਰਗ ਤਾਂ ਗੁੱਸੇ ਵਿੱਚ ਹੀ ਬਹੁਤ ਹੈ। ਇੱਕ ਵਾਰ ਆਖੋ waheguru. ਮਹਾਰਾਜ ਉਹ ਤਾਂ ਗੁੱਸੇ ਵਿੱਚ ਹੀ ਬਹੁਤ ਹੈ, ਟੋਕਰੀ ਦਾ ਧੱਕਾ ਮਾਰ ਕੇ ਉਹ ਗਿਆ ਟੋਕਰੀ ਭਰਨ, ਤੇ ਵਾਰ-ਵਾਰ ਇੱਕੋ ਗੱਲ ਕਹਿੰਦਾ, ਮਾਲਕਾਂ ਦੇ ਬੈਠਿਆਂ ਨੌਕਰਾਂ ਕੋਲੋਂ ਨਹੀਂ ਮੰਗੀਦਾ, ਬਾਦਸ਼ਾਹ ਦੇ ਹੁੰਦਿਆਂ ਚਾਕਰਾਂ ਕੋਲੋਂ ਨਹੀਂ ਮੰਗੀਦਾ, ਮੈਂ ਨੌਕਰ ਹਾਂ ਗੁਰੂ ਅਰਜਨ ਸਾਹਿਬ ਦੇ ਘਰ ਦਾ, ਜਾ ਮਾਲਕ ਕੋਲੋਂ ਮੰਗ, ਮੇਰੇ ਤੋਂ ਕੀ ਲੈਣਾ? ਧੱਕਾ ਮਾਰ ਕੇ ਉਹ ਚਲਾ ਗਿਆ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਹੱਸ ਪਏ, ਮੁਸਕਰਾ ਕੇ ਬੋਲੇ, ਪਤਾ ਕੀ ਕਹਿੰਦੇ, ਵਜ਼ੀਰ ਖਾਂ ਹੁਣ ਤੈਨੂੰ ਇਲਾਜ ਦੀ ਲੋੜ ਨਹੀਂ ਹੈ, ਬਾਬੇ ਬੁੱਢੇ ਦੇ ਹੱਥਾਂ ਦੀ ਟੋਕਰੀ ਵੱਜ ਗਈ, ਤੇਰਾ ਇਲਾਜ ਹੋ ਗਿਆ। ਹੁਣ ਤੈਨੂੰ ਇਲਾਜ ਦੀ ਲੋੜ ਨਹੀਂ ਹੈ, ਬਾਬੇ ਬੁੱਢਾ ਦੇ ਹੱਥਾਂ ਦੀ ਟੋਕਰੀ ਵੱਜ ਗਈ, ਤੇਰਾ ਇਲਾਜ ਹੋ ਗਿਆ, ਹੁਣ ਕਿਸੇ ਇਲਾਜ ਦੀ ਲੋੜ ਨਹੀਂ। ਕਿਉਂ? ਬਾਬੇ ਬੁੱਢੇ ਦੇ ਹੱਥਾਂ 'ਚ ਬਰਕਤ ਹੈ, ਬਾਬੇ ਬੁੱਢੇ ਦੇ ਕਦਮਾਂ ਵਿੱਚ ਕ੍ਰਾਂਤੀ ਹੈ, ਬਾਬੇ ਬੁੱਢੇ ਦੇ ਬੋਲਾਂ ਵਿੱਚ ਬਰਕਤ ਹੈ। ਉਹ ਕੋਈ ਆਮ ਸਿੱਖ ਨਹੀਂ ਹੈ, ਬਾਬਾ ਬੁੱਢਾ ਸਿੱਖੀ ਦੀ ਹੱਦ ਹੈ। ਔਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਕਿਹਾ, ਉਹ ਪਤਾ ਕੌਣ ਹੈ? ਬਾਬੇ ਬੁੱਢੇ ਦੀ ਚਰਨ ਧੂੜ ਮੰਗੀ ਦੀ ਐ ਅਸੀਂ। ਮਹਾਰਾਜ ਤੁਸੀਂ? ਕਹਿਣ ਲੱਗੇ ਹਾਂ, ਬਾਬੇ ਬੁੱਢੇ ਦੀ ਚਰਨ ਧੂੜ ਮੰਗਦਾ ਮੈਂ ਰੋਜ਼। ਬਾਬਾ ਬੁੱਢਾ ਕੋਈ ਆਮ ਸਿੱਖ ਨਹੀਂ। ਇੱਥੋਂ ਤੱਕ ਹਜ਼ੂਰ ਨੇ ਕਿਹਾ, ਪਾਪੀ ਤੋਂ ਪਾਪੀ ਬੰਦੇ ਨੂੰ ਵੀ ਬਾਬੇ ਬੁੱਢੇ ਦੀ ਚਰਨ ਧੂੜ ਮਿਲ ਜਾਏ, ਉਹਦੀ ਮੁਕਤੀ ਹੋ ਜਾਏਗੀ। ਸਾਰੇ ਸਿੱਖ ਸੁਣ ਕੇ ਹੈਰਾਨ ਹੋ ਗਏ, ਹੈਰਾਨ ਹੋ ਗਏ। ਪਾਤਸ਼ਾਹ ਕਹਿੰਦੇ, ਬਾਬੇ ਬੁੱਢੇ ਵਰਗੇ ਸਿੱਖਾਂ ਦੀ ਚਰਨ ਧੂੜ ਮਿਲ ਜਾਏ, ਪਾਪੀ ਤੋਂ ਪਾਪੀ ਬੰਦਿਆਂ ਦਾ ਵੀ ਉਧਾਰ ਹੋ ਜਾਏਗਾ। ਔਰ ਇਹ ਗੱਲ ਸਚਾਈ ਹੈ, ਐਵੇਂ ਨਹੀਂ ਲਿਖੀ। ਸਾਹਿਬ ਨੇ ਬਾਣੀ ਅੰਦਰ ਫਿਰ ਜੋ ਲਿਖਿਆ ਉਹ ਸੁਣਾਇਆ। ਉੱਥੇ ਕਹਿੰਦੇ ਹਜ਼ੂਰ ਕਹਿੰਦੇ, ਗੁਰ ਸਿੱਖੀ ਭਾਣਾ ਮੰਨਿਆ। ਉਹ ਬਜ਼ੁਰਗ ਦੀ ਉਮਰ 100 ਸਾਲ ਤੋਂ ਟੱਪ ਗਈ ਹੈ। ਤੈਨੂੰ ਪਤਾ ਹੈ ਉਹ 100 ਸਾਲ ਤੋਂ ਉੱਪਰ ਬਜ਼ੁਰਗ ਭਾਣੇ ਵਿੱਚ ਟਿਕਿਆ ਹੋਇਆ, ਭਾਣੇ 'ਚ। ਬਾਬੇ ਬੁੱਢੇ ਨੇ 8 ਪਾਤਸ਼ਾਹੀਆਂ ਦੇ ਦਰਸ਼ਨ ਕੀਤੇ ਨੇ, 6 ਪਾਤਸ਼ਾਹੀਆਂ ਤੱਕ ਗੁਰਤਾ ਗੱਦੀ ਦਾ ਤਿਲਕ ਦਿੱਤਾ ਹੈ। ਧੰਨ ਬਾਬਾ ਬੁੱਢਾ ਸਾਹਿਬ ਨੇ 8 ਪਾਤਸ਼ਾਹੀਆਂ ਦੇ ਦਰਸ਼ਨ ਕੀਤੇ, 6ਵੇਂ ਪਾਤਸ਼ਾਹ ਤੱਕ ਗੁਰੂ ਅੰਗਦ ਸਾਹਿਬ ਮਹਾਰਾਜ ਤੋਂ ਲੈ ਕੇ ਗੁਰਤਾ ਗੱਦੀ ਦਾ ਤਿਲਕ, ਗੁਰੂ ਨਾਨਕ ਸਾਹਿਬ ਤੋਂ ਲੈ ਕੇ 6ਵੇਂ ਪਾਤਸ਼ਾਹ ਤੱਕ ਗੁਰਤਾ ਗੱਦੀ ਗੁਰੂ ਦੇ ਸਮੇਂ ਹਾਜ਼ਰ ਰਹੇ ਔਰ 2 ਪਾਤਸ਼ਾਹੀਆਂ ਦੇ ਹੋਰ ਦਰਸ਼ਨ ਕੀਤੇ ਨੇ। ਧੰਨ ਬਾਬਾ ਬੁੱਢਾ ਸਾਹਿਬ ਨੇ 7ਵੇਂ ਪਾਤਸ਼ਾਹ ਗੁਰੂ ਹਰਰਾਏ ਸਾਹਿਬ ਦੇ ਵੀ ਦਰਸ਼ਨ ਕੀਤੇ, ਗੁਰੂ ਨਹੀਂ ਸੀ ਅਜੇ ਬਣੇ, ਔਰ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦੇ ਦਰਸ਼ਨ ਵੀ ਬਾਬੇ ਬੁੱਢੇ ਨੇ ਕੀਤੇ। ਬਾਬਾ ਬੁੱਢਾ ਸਾਹਿਬ ਦੇ ਕੋਲ ਵਿੱਦਿਆ ਪੜ੍ਹਦੇ ਰਹੇ ਗੁਰੂ ਤੇਗ ਬਹਾਦਰ ਮਹਾਰਾਜ। ਬਾਬਾ ਬੁੱਢਾ ਕੋਈ ਆਮ ਸਿੱਖ ਨਹੀਂ। ਧੰਨ ਗੁਰੂ ਅਰਜਨ ਦੇਵ ਮਹਾਰਾਜ ਬੋਲੇ, ਕਹਿੰਦੇ 100 ਸਾਲ ਤੋਂ ਉੱਪਰ ਉਹ ਬਜ਼ੁਰਗ ਬਾਬਾ ਬੁੱਢਾ ਭਾਣੇ ਵਿੱਚ ਟਿਕਿਆ ਹੋਇਆ ਹੈ। ਗੁਰ ਸਿੱਖੀ ਭਾਣਾ ਮੰਨਿਆ, ਗੁਰ ਪੂਰਾ ਪਾਰ ਲੰਘਾਏ।
ਗੁਰ ਸਿੱਖਾਂ ਕੀ ਹਰ ਧੂੜ ਦੇ, ਹਮ ਪਾਪੀ ਭੀ ਗਤ ਪਾਹੇ। ਚਰਨ ਧੂੜ ਵਿੱਚ ਇੰਨੀ ਵੱਡੀ ਪਾਵਰ ਹੈ। ਤੁਹਾਡਾ ਨਿਤਨੇਮ ਹੀ ਸਿੱਖੋ ਰਾਤ ਨੂੰ ਇੱਥੇ ਸਮਾਪਤ ਹੁੰਦਾ ਹੈ। ਅੰਤਰਯਾਮੀ ਪੁਰਖ ਵਿਧਾਤੇ, ਸ਼ਰਧਾ ਮਨ ਕੀ ਪੂਰੇ, ਨਾਨਕ ਦਾਸ ਇਹ ਸੁਖ ਮੰਗੈ, ਮੋਕੋ ਕਰ ਸੰਤਨ ਕੀ। ਨਿਤਨੇਮ ਹੀ ਇੱਥੇ ਮੁੱਕਦਾ। ਚਰਨ ਧੂੜ ਵਿੱਚ ਬਹੁਤ ਵੱਡੀ ਤਾਕਤ। ਇੱਕ ਛੋਟੀ ਜਿਹੀ ਗੱਲ ਮੈਂ 2 ਮਿੰਟ 'ਚ ਕਹਿ ਦੇਣੀ, ਸਮਾਂ ਸਮਾਪਤ ਹੋਣ ਲੱਗਾ, ਚਿੱਤ ਜੋੜ ਕੇ ਬੈਠੇ ਹੋ। ਇਤਿਹਾਸ ਵਿੱਚ ਇੱਕ ਘਟਨਾ ਆਈ ਕਿ ਦੋ ਪਿਓ ਪੁੱਤਾਂ ਨੂੰ ਮੁਗਲੀਆ ਹਕੂਮਤ ਨੇ ਕੈਦ ਕਰ ਲਿਆ। ਪਿਓ ਪਹਿਲਾਂ ਨੌਕਰੀ ਕਰਦਾ ਰਿਹਾ ਜ਼ਕਰੀਆ ਖਾਨ ਕੋਲ, ਉਹਦਾ ਨਾਮ ਇਤਿਹਾਸ ਵਿੱਚ ਲਿਖਿਆ ਸੁਬੇਗ ਸਿੰਘ। ਉਹਦਾ ਪੁੱਤਰ ਛੋਟੀ ਉਮਰ ਹੈ ਜੇ, ਭਰ ਜਵਾਨੀ 'ਚ, ਨਾਮ ਲਿਖਿਆ ਸ਼ਾਹਬਾਜ਼ ਸਿੰਘ। ਸੁਬੇਗ ਸਿੰਘ ਲੰਮਾ ਸਮਾਂ ਜ਼ਕਰੀਏ ਦਾ ਨੌਕਰ ਰਿਹਾ। ਖਾਲਸੇ ਨੇ ਵਿੱਚੋਂ ਕਈ ਵਾਰ ਉਹਦੇ ਨਾਲ ਝਗੜਾ ਵੀ ਕੀਤਾ, ਕਈ ਸਿੱਖ ਗਰਮ ਸਰਦ ਹੁੰਦੇ ਰਹੇ, ਤੂੰ ਦੋ ਰੋਟੀਆਂ ਲਈ ਉਹਦੀ ਨੌਕਰੀ ਕਰੀ ਚੱਲ। ਪਰ ਉਹ ਕਹਿੰਦਾ ਮੈਂ ਗ੍ਰਸਤੀ ਹਾਂ ਦੋਸਤੋ, ਮੈਂ ਨੌਕਰੀ ਕਰ ਰਿਹਾ, ਮੈਂ ਸਿੱਖੀ ਥੋੜ੍ਹੀ ਛੱਡੀ ਹੈ। ਇੱਕ ਵਕਤ ਆਇਆ ਸੁਬੇਗ ਸਿੰਘ ਦੇ ਰਾਹੀਂ ਖਾਲਸਾ ਪੰਥ ਨਾਲ ਸੁਲ੍ਹਾ ਵੀ ਹੋਈ ਔਰ 8 ਪਿੰਡਾਂ ਦਾ ਪਰਗਣਾ ਜ਼ਕਰੀਆ ਖਾਨ ਨੇ ਦਿੱਤਾ ਕਿ ਜੀ ਮੇਰੇ ਨਾਲ ਸੁਲ੍ਹਾ ਕਰ ਲਓ, ਮੱਸੇ ਰੰਗੜ ਦਾ ਸਿਰ ਵੱਢ ਦਿੱਤਾ, ਮੇਰਾ ਨਾ ਵੱਢਿਓ, ਮੈਂ ਜ਼ਮੀਨ ਦੇ ਦਿੰਦਾ। 8 ਪਿੰਡਾਂ ਦੀ ਜ਼ਮੀਨ ਦਿੱਤੀ ਖਾਲਸੇ ਨੂੰ, ਸੁਲ੍ਹਾ ਕਰਾਈ ਭਾਈ ਸੁਬੇਗ ਸਿੰਘ ਨੇ। ਉੱਥੇ ਕਪੂਰਥਲਾ ਬਣਿਆ, ਉਸੇ ਜਗ੍ਹਾ ਉੱਤੇ ਨਵਾਬ ਕਪੂਰ ਸਿੰਘ ਨੇ ਰਿਆਸਤ ਬਣਾ ਕੇ ਰਾਜ ਕੀਤਾ। ਖੈਰ ਰੋ ਵਿਚਾਰ ਇਹ ਆਪਾਂ ਫਿਰ ਕਿਸੇ ਦਿਨ ਛੇੜਾਂਗੇ। ਭਾਈ ਸੁਬੇਗ ਸਿੰਘ ਤੇ ਭਾਈ ਸ਼ਾਹਬਾਜ਼ ਸਿੰਘ ਇੱਕ ਵਕਤ ਆਇਆ ਹਕੂਮਤ ਨੇ ਬਾਗੀ ਜਾਣ ਕੇ, ਕਿਉਂ ਸੱਚ ਬੋਲਣਾ ਪੈਂਦਾ, ਹਕੂਮਤ ਨੇ ਪਕੜ ਲਿਆ। ਦੋਵਾਂ ਪਿਓ ਪੁੱਤਾਂ ਨੂੰ ਜੇਲ੍ਹ 'ਚ ਰੱਖਿਆ ਤੇ ਦੋਵਾਂ ਨੂੰ ਜਾ ਕੇ ਉਲਟ ਕਹਿ ਰਹੇ ਨੇ। ਪਿਓ ਕੋਲ ਜਾ ਕੇ ਕਹਿੰਦੇ ਨੇ ਤੇਰਾ ਪੁੱਤਰ ਮੰਨ ਗਿਆ ਸਿੱਖੀ ਛੱਡਣ ਨੂੰ, ਤੇ ਪੁੱਤਰ ਕੋਲ ਜਾ ਕੇ ਸ਼ਾਹਬਾਜ਼ ਸਿੰਘ ਕੋਲ ਪਤਾ ਕੀ ਕਹਿੰਦੇ? ਕਹਿੰਦੇ ਤੇਰਾ ਪਿਓ ਤਾਂ ਮੰਨ ਗਿਆ ਸਿੱਖੀ ਛੱਡਣ ਨੂੰ, ਤੂੰ ਦੱਸ ਕੀ ਕਰਨਾ। ਪਰ ਦੋਵਾਂ ਪਿਓ ਪੁੱਤਾਂ ਨੂੰ ਇੱਕ ਦੂਜੇ ਤੇ ਵਿਸ਼ਵਾਸ ਹੈ। ਸ਼ਾਹਬਾਜ਼ ਸਿੰਘ ਬੋਲਿਆ ਮੈਂ ਆਪਣੇ ਪਿਓ ਨੂੰ ਜਾਣਦਾ, ਉਹ ਗੁਰੂ ਦਾ ਐਸਾ ਨੇਮੀ ਸਿੱਖ ਹੈ, ਰਹਿਤਵੰਦ ਸਿੱਖ ਹੈ, ਬੰਦ ਬੰਦ ਤਾਂ ਕਟਾ ਸਕਦਾ, ਪਰ ਮੇਰਾ ਪਿਓ ਸਿੱਖੀ ਨਹੀਂ ਛੱਡ ਸਕਦਾ। ਸ਼ਾਹਬਾਜ਼ ਸਿੰਘ ਨੂੰ ਕਹਿੰਦੇ ਅੱਛਾ ਤੈਨੂੰ ਇੰਨਾ ਪਿਓ ਤੇ ਵਿਸ਼ਵਾਸ ਹੈ। ਦੂਜੇ ਪਾਸੇ ਬੈਰਕ ਵਿੱਚ ਜਾ ਕੇ ਕਹਿੰਦੇ ਤੇਰਾ ਪੁੱਤਰ ਡਰ ਗਿਆ, ਉਹ ਸਿੱਖੀ ਛੱਡਣ ਨੂੰ ਤਿਆਰ ਹੋ ਗਿਆ, ਸੁਬੇਗ ਸਿੰਘ ਤੂੰ ਦੱਸ। ਜਦੋਂ ਵਾਰ-ਵਾਰ ਕਹਿੰਦੇ ਰਹੇ, ਇੱਕ ਵਾਰ ਮਨ 'ਚ ਸ਼ੰਕਾ ਆਇਆ, ਸ਼ਾਇਦ ਬੱਚਾ ਆ ਡਰ ਹੀ ਨਾ ਗਿਆ ਹੋਵੇ, ਬੱਚਾ ਹੈ ਕਿਤੇ ਡਰ ਨਾ ਗਿਆ ਹੋਵੇ।
ਭਾਈ ਸੁਬੇਗ ਸਿੰਘ ਦੇ ਮਨ 'ਚ ਡਰ ਜਿਹਾ ਪੈਦਾ ਹੋ ਗਿਆ, ਕਿਤੇ ਸੱਚੀ ਮੇਰਾ ਪੁੱਤ ਡਰ ਨਾ ਗਿਆ ਹੋਵੇ, ਬੱਚਾ ਹੈ, ਡਰਾ ਲਿਆ ਹੋਣਾ, ਇੰਨੇ ਦਿਨਾਂ ਤੋਂ ਤਸੀਹੇ ਦੇ ਰਹੇ ਨੇ। ਤੇ ਭਾਈ ਸੁਬੇਗ ਸਿੰਘ ਦੇ ਮਨ ਵਿੱਚ ਆਇਆ, ਉਹਨੇ ਕਿਹਾ ਚਲੋ ਜੇ ਸਿੱਖੀ ਛੱਡਣ ਨੂੰ ਉਹ ਡਰ ਕੇ ਸਿੱਖੀ ਛੱਡ ਰਿਹਾ, ਇੱਕ ਵਾਰ ਮੈਨੂੰ ਮਿਲਾ ਸਕਦੇ ਹੋ ਮੇਰੇ ਪੁੱਤ ਨੂੰ? ਉਹਨੇ ਕਿਹਾ ਚੱਲ ਮਿਲਾ ਦਿੰਦੇ ਹਾਂ। ਦੋਵਾਂ ਪਿਓ ਪੁੱਤਾਂ ਦਾ ਮਿਲਾਪ ਕਰਾਇਆ ਜੇਲ੍ਹ ਵਿੱਚ। ਲਾਹੌਰ ਦੀ ਧਰਤੀ ਜਦੋਂ ਦੋਵਾਂ ਦਾ ਮੇਲ ਹੋਇਆ ਨਾ, ਭਾਈ ਸੁਬੇਗ ਸਿੰਘ ਨੇ ਇਹ ਨਹੀਂ ਕਿਹਾ, ਉਹਨਾਂ ਇਹ ਗੱਲ ਕਹੀ ਮਿਲਾ ਦਿੰਨੇ ਆ ਪਰ ਗੱਲਬਾਤ ਨਹੀਂ ਕਰਨੀ, ਕਿਉਂ ਜੇ ਤੂੰ ਕਹਿ ਦਿੱਤਾ ਕੀ ਪਤਾ ਤੇਰੇ ਕਹਿਣ ਚੋਂ ਪਲਟ ਜਾਏ। ਉਹ ਕਹਿੰਦਾ ਮਿਲਾ ਦਿਓ ਬਸ, ਗੱਲਬਾਤ ਬੇਸ਼ੱਕ ਨਾ ਕਰੋ। ਦੋਵਾਂ ਪਿਓ ਪੁੱਤਾਂ ਨੂੰ ਆਹਮਣੇ ਸਾਹਮਣੇ ਸੰਗਲ ਲਾਏ ਹੋਏ ਮਿਲਾ ਦਿੱਤਾ। ਤੇ ਭਾਈ ਸੁਬੇਗ ਸਿੰਘ ਸ਼ਾਹਬਾਜ਼ ਸਿੰਘ ਆਪਣੇ ਪੁੱਤਰ ਦੇ ਸਾਹਮਣੇ ਖਲੋ ਗਿਆ। ਨੌਜਵਾਨ ਬੱਚਾ ਅਜੇ ਭਰ ਜਵਾਨੀ 'ਚ ਪੈਰ ਰੱਖ ਰਿਹਾ, ਮੁੱਛਾਂ ਫੁੱਟ ਰਹੀਆਂ ਨੇ, 16-18 ਸਾਲ ਦੀ ਉਮਰ ਹੋਣੀ ਹੈ। ਭਾਈ ਸੁਬੇਗ ਸਿੰਘ ਸਾਹਮਣੇ ਖਲੋ ਗਏ, ਧਿਆਨ ਧਰ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਦਾ, ਕਲਗੀਆਂ ਵਾਲੇ ਨੂੰ ਕੀਤਾ ਯਾਦ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ 'ਚ ਅਰਦਾਸਾ ਸੋਧਿਆ ਔਰ ਅਰਦਾਸ ਕਰਕੇ ਭਾਈ ਸੁਬੇਗ ਸਿੰਘ ਨੇ ਬੋਲੇ ਨਹੀਂ ਕੁਝ ਵੀ, ਜਿੱਥੇ ਖੜੇ ਸੀ ਇੱਕ ਕਦਮ ਪਿੱਛੇ ਹੋਏ, ਲੱਗੇ ਹੋਏ ਲੰਬੇ ਸੰਗਲ ਝੁਕਿਆ ਥੱਲੇ ਨੂੰ, ਉੱਥੋਂ ਮਿੱਟੀ ਦੀ ਮੁੱਠ ਭਰੀ, ਆਪਣੇ ਪੈਰਾਂ ਤੋਂ ਮਿੱਟੀ ਦੀ ਮੁੱਠ ਭਰ ਕੇ, ਧੂੜ ਭਰ ਕੇ ਨਾ ਆਪਣੇ ਪੁੱਤ ਦੇ ਮੂੰਹ ਤੇ ਮਾਰੀ। ਦੂਰੋਂ ਖਲੋ ਕੇ ਮਿੱਟੀ ਦੀ ਮੁੱਠ ਭਰੀ, ਆਪਣੇ ਪੁੱਤ ਦੇ ਮੂੰਹ ਤੇ ਮਾਰੀ ਜ਼ੋਰ ਨਾਲ, ਤੇ ਖਿੜਖੜਾ ਕੇ ਹੱਸ ਕੇ ਅੱਖਾਂ 'ਚ ਵਿਰਾਗ ਭਰ ਕੇ ਕਹਿੰਦਾ ਜ਼ਕਰੀਏ ਦੇ ਅਹਿਲਕਾਰਾਂ ਨੂੰ, ਲੈ ਜਾਓ ਹੁਣ ਮੇਰੇ ਪੁੱਤ ਨੂੰ ਲੈ ਜਾਓ, ਹੁਣ ਮੇਰੇ ਪੁੱਤ ਦਾ ਬੰਦ-ਬੰਦ ਕੱਟਿਆ ਜਾ ਸਕਦਾ, ਸਿੱਖੀ ਨਹੀਂ ਛੱਡ ਸਕਦਾ। ਉਹਨਾਂ ਕਿਹਾ ਤੂੰ ਬੋਲਿਆ ਵੀ ਨਹੀਂ ਕੁਝ, ਇਹ ਕੀ ਕੀਤਾ, ਕੋਈ ਜਾਦੂ ਮੰਤਰ ਕੀਤਾ? ਉਹਨੇ ਕਿਹਾ ਜਾਦੂ ਮੰਤਰ ਕਰਾਮਾਤ ਕੁਝ ਨਹੀਂ ਕੀਤਾ, ਸਭ ਤੋਂ ਵੱਡੀ ਕਰਾਮਾਤ ਗੁਰੂ ਦੇ ਸਿੱਖ ਦੀ ਕੋਈ ਹੈ, ਜਿੱਦਣ ਗੁਰੂ ਦੇ ਚਰਨਾਂ ਦਾ ਧਿਆਨ ਧਰ ਕੇ ਉਹ ਚਰਨ ਧੂੜ ਵਰਤ ਲੈਂਦਾ, ਉਦਣ ਉਹਦੇ ਬਰਾਬਰ ਹੋਰ ਕੋਈ ਤਾਕਤ ਨਹੀਂ। ਮੈਂ ਗੁਰੂ ਕਲਗੀਆਂ ਵਾਲੇ ਨੂੰ ਅਰਦਾਸ ਕੀਤੀ, ਜੇ ਸੁਬੇਗ ਸਿੰਘ ਦੀ ਰੰਚਕ ਮਾਤਰ ਵੀ ਰਹਿਤ ਹੈ, ਕਲਗੀਆਂ ਵਾਲਿਆ ਆਪਣੀ ਚਰਨ ਧੂੜ ਆਪਣੇ ਪੁੱਤ ਦੇ ਮੱਥੇ ਤੇ ਲਾਉਣ ਲੱਗਾ, ਹੁਣ ਇਹ ਸਿੱਖੀ ਤੋਂ ਨਾ ਡੋਲੇ, ਭਾਣੇ ਚ ਆ ਜਾਏ। ਕਹਿੰਦੇ ਜਾਓ ਲੈ ਜਾਓ, ਮੇਰੇ ਪੁੱਤ ਨੂੰ ਡੁਲਾ ਨਹੀਂ ਸਕਦੇ। ਔਰ ਚਰਨ ਧੂੜ ਦੀ ਤਾਕਤ ਪਤਾ ਕੀ ਸੀ? ਬੱਕੇ ਤਸੀਹੇ ਦਿੰਦੇ ਰਹੇ, ਡਰਾਉਂਦੇ ਰਹੇ। ਭਾਈ ਸੁਬੇਗ ਸਿੰਘ ਅਜੇ ਮੁੱਛ ਫੁੱਟਵੀਂ 16-17 ਸਾਲ ਦੀ ਉਮਰ ਹੈ, ਡਰੇ ਨਹੀਂ। ਵਕਤ ਆਇਆ ਦੋਵਾਂ ਪਿਓ ਪੁੱਤਾਂ ਨੂੰ ਚਰਖੜੀ ਤੇ ਬੰਨ੍ਹ ਕੇ ਫਿਰ ਚੀਰ ਦਿੱਤਾ ਗਿਆ।
ਜਿਵੇਂ ਰੂੰ ਪਿੰਜੀ ਤੇ। ਅੱਜ ਦੋਵਾਂ ਪਿਓ ਪੁੱਤਾਂ ਨੂੰ ਆਪਾਂ ਅਰਦਾਸ ਵਿੱਚ ਯਾਦ ਕਰੀਦਾ, ਦੋਵਾਂ ਪਿਓ ਪੁੱਤਾਂ ਨੂੰ। ਸਿਦਕ ਨਿਭ ਗਿਆ ਪਿਓ ਦੇ ਚਰਨ ਧੂੜ ਕਰਕੇ ਪੁੱਤ ਦਾ। ਸੱਜਣੋ, ਦੋਵਾਂ ਨੂੰ ਯਾਦ ਕਰੀਦਾ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ। ਉਹ ਤੋਂ ਅੱਗੇ ਕੀ ਹੁੰਦਾ? ਚਰਖੜੀਆਂ ਤੇ ਚੜ੍ਹੇ। ਉਹ ਸੁਬੇਗ ਸਿੰਘ ਤੇ ਸ਼ਾਹਬਾਜ਼ ਸਿੰਘ। ਚਰਨ ਧੂੜ ਚਰਨੀ ਤੱਕ। ਆਓ ਇੱਕ ਵਾਰ ਪਿਆਰ ਨਾਲ ਪੜ੍ਹੋ, ਅਗਲੀ ਵਿਚਾਰ ਕੱਲ੍ਹ ਦੇ ਦੀਵਾਨਾਂ 'ਚ ਕਰਾਂਗੇ। ਮਿਲ ਕੇ ਇੱਕ ਵਾਰ ਪਿਆਰ ਨਾਲ ਕਹੀਏ, ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ, ਜਪਿਓ ਜਿਨ। ਫਿਰ ਸੰਕਟ ਜੋਨ ਗਰਭ ਨਾ ਆਇਓ, ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ। ਫਿਰ ਸੰਕਟ ਜੋਨ ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ। ਫਿਰ ਸੰਕਟ ਜੋਨ ਗਰਭ ਨਾ ਆਇਆ, ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ। ਫਿਰ ਸੰਕਟ ਜੋਨ ਗਰ ਜਪਿਓ ਜਿਨ ਅਰਜਨ, ਜਪਿਓ ਜਿਨ ਅਰਜਨ। ਆਖੋ ਸਤਨਾਮ ਸ੍ਰੀ। ਭਾਈ ਹੋਮਵਰਕ ਕਿਹਨੇ ਕਿਹਨੇ ਕੀਤਾ? ਹਾਂ, ਵਾਹ ਜੀ ਵਾਹ। ਹੋਮਵਰਕ ਜਿਹੜੇ ਨਵੇਂ ਆਏ ਉਹ ਵੀ ਸੁਣ ਲਿਓ, ਮੇਰੇ ਲਈ ਵੀ ਅਰਦਾਸ ਕਰਿਓ, ਮੈਂ ਵੀ ਕਰਦਾ ਰਵਾਂ। ਜਦੋਂ ਸਵੇਰੇ ਨੀਂਦ ਵਿੱਚੋਂ ਤੁਹਾਡੀ ਜਾਗ ਖੁੱਲੇ, 4 ਵਜੇ, 5 ਵਜੇ, 6 ਵਜੇ, ਗ੍ਰਸਤੀ ਹੋ, ਜਦੋਂ ਨੀਂਦ ਚੋਂ ਜਾਗ ਖੁੱਲੇ, ਉੱਠਦਿਆਂ ਸਾਰ 2-4 ਮਿੰਟ ਜ਼ਰੂਰ ਜਪਣੇ waheguru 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 waheguru. ਇੱਕ ਮਹੀਨਾ ਜਪ ਕੇ ਵੇਖ ਲਓ, ਤੁਹਾਡੇ ਘਰ ਦਾ ਐਟਮੋਸਫੇਅਰ ਚੇਂਜ ਹੋ ਜਾਏਗਾ। ਲਿਖ ਕੇ ਦਿੱਤਾ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉਠ ਹਰ। ਇੱਕ ਹੋਮਵਰਕ ਥੋੜ੍ਹਾ ਜਿਹਾ ਹੋਰ ਵਧਾ ਦਾਂ ਬੀਬੀਓ, ਉਹ ਤੁਹਾਡੇ ਵਾਸਤੇ ਹੈ। ਤੇ ਮੈਨੂੰ ਇਹ ਨਾ ਕਿ ਵੀ ਬੀਬੀਆਂ ਨੂੰ ਬੜਾ ਕਹਿਣ ਲੱਗ ਪਿਆ ਇੱਧਰ, ਬੀਬਿਆਂ ਨੂੰ ਕੱਲ੍ਹ ਕਵਾਂਗੇ। ਬੀਬੀਓ, ਤੁਹਾਨੂੰ ਇਹ ਬੇਨਤੀ ਹੈ ਵੀ ਜਦੋਂ ਸਵੇਰੇ, ਕਿਉਂ ਸਕੂਲ ਹੁਣ ਸ਼ੁਰੂ ਹੋ ਜਾਣੇ ਆ ਬੱਚਿਆਂ ਦੇ, ਥੋੜ੍ਹੇ ਦਿਨਾਂ ਨੂੰ ਜਦੋਂ ਸਵੇਰੇ ਉੱਠ ਕੇ ਘਰ 'ਚ ਚਾਹ ਬਣਾਉਣੀ ਹੈ, ਬੱਚੇ ਦੀ ਪਰੌਂਠੀ ਤਿਆਰ ਕਰਨੀ ਹੈ, ਸਕੂਲੇ ਘੱਲਣ ਵਾਸਤੇ ਸਾਰੇ ਮੈਂਬਰਾਂ ਲਈ ਘਰ ਵਿੱਚ ਚਾਹ ਦੁੱਧ ਬਣਾਉਣਾ, ਉਨੀ ਦੇਰ ਗੈਸ ਚੁੱਲ੍ਹੇ 'ਤੇ ਪਾਣੀ ਰੱਖ ਕੇ ਪੱਤੀ, ਸੌਂਫ, ਲਾਚੀ ਜੋ ਵੀ ਪਾਉਂਦੇ ਹੋ, ਦੁੱਧ ਪਾਉਣ ਤੱਕ, ਰਿੰਨਣ ਤੱਕ, ਕੱਪਾਂ 'ਚ ਪਾਉਣ ਤੱਕ, ਬੱਚੇ ਦੀ ਪਰੌਂਠੀ ਤਿਆਰ ਕਰਨ ਤੱਕ ਤੁਸੀਂ ਇੱਕੋ ਕੰਮ ਕਰਨਾ, 10 ਮਿੰਟ ਲੱਗਣ, 20 ਮਿੰਟ ਲੱਗਣ, ਧਿਆਨ ਰੱਖਣਾ ਉਹਦੇ ਵਿੱਚ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਸਤਨਾਮ ਸ੍ਰੀ ਸਤਨਾਮ ਵਾਹਿਗੁਰੂ ਵਾਹਿਗੁਰੂ ਕਹਿ ਕੇ ਚਾਹ ਬਣਾਓ, ਸਤਨਾਮ ਵਾਹਿਗੁਰੂ ਕਹਿ ਕੇ ਬੱਚਿਆਂ ਦੀ ਪਰੌਂਠੀ ਬਣਾਓ। ਮੇਰਾ ਵਿਸ਼ਵਾਸ ਹੈ ਉਹਦੇ ਵਿੱਚ ਐਸਾ ਰਸ ਭਰ ਜਾਏਗਾ, ਉਹ ਚਾਹ ਪੀਣ ਵਾਲੇ ਘਰ ਦੇ ਮੈਂਬਰ ਵੀ ਵਾਹਿਗੁਰੂ ਕਹਿਣ ਲੱਗ ਪੈਣਗੇ। ਜਿਹੜੇ ਕਹਿੰਦੇ ਨਾ ਘਰੋਂ ਸ਼ਰਾਬ ਨਹੀਂ ਜਾਂਦੀ, ਨਸ਼ਾ ਨਹੀਂ ਜਾਂਦਾ, ਇਹ ਸਭ ਨਿਕਲ ਜਾਣਾ। ਇਹ ਐਂਟੀਡੋਜ਼ ਹੈ, ਵੇਖ ਲਿਓ। ਜਿੱਥੇ ਨਾਮ ਜਪੀਏ ਪ੍ਰਭ ਪਿਆਰੇ, ਸੇ ਅਸਥਿਲ ਸੋਇਨ ਚਵਾਰੇ। ਉਹ ਘਰ ਸੋਹਣੇ ਹੋ ਜਾਂਦੇ, ਕਲ ਕਲੇਸ਼ ਸਭ ਮਾਹੇ ਸਭ ਮਿਟ ਜਾਂਦੇ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ। ਆਪਣੇ ਬੱਚਿਆਂ ਦੇ ਭਲੇ ਲਈ, ਕਿਉਂਕਿ ਸਭ ਤੋਂ ਕੋਸਟਲੀ ਪ੍ਰਾਪਰਟੀ ਤੁਹਾਡੇ ਬੱਚੇ ਨੇ। ਆਪਣੇ ਘਰ ਪਰਿਵਾਰ, ਆਪਣੇ ਬੰਦਿਆਂ ਦੇ, ਪਤੀਆਂ ਦੇ ਘਰ ਦੇ ਭਲੇ ਵਾਸਤੇ, ਬੱਚਿਆਂ ਦੇ ਭਲੇ ਲਈ ਚਾਹ ਪਰੌਂਠੀ ਬਣਾਉਣ ਲੱਗਿਆਂ ਸਵੇਰੇ ਵਾਹਿਗੁਰੂ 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 ਜਪਣਾ। ਜਪ ਲਓਗੇ ਬੀਬੀਓ? ਇੱਦਾਂ ਨਾ ਹੋਵੇ ਵੀ ਸਵੇਰੇ ਸਵੇਰੇ ਉੱਧਰ ਰਾਤ ਪੈਣੀ ਹੁੰਦੀ ਹੈ india 'ਚ, ਉਹਨਾਂ ਕੋਲ ਤਾਂ ਸਾਰੇ ਦਿਨ ਦੀਆਂ ਗੱਲਾਂ ਇਕੱਠੀਆਂ ਹੋਈਆਂ ਹੁੰਦੀਆਂ, ਚੱਲ ਬੀਬੀ ਨੂੰ ਲਾ ਲਵਾਂ ਫੋਨ, ਮਾਸੀ ਨੂੰ ਲਾ ਲਾਂ ਫੋਨ, ਭੂਆ ਨੂੰ ਲਾ ਲਾਂ, ਇੱਦਾਂ ਨਹੀਂ। ਉਹ ਪਹਿਲਾਂ ਲਾ ਲਓ ਜਾਂ ਬਾਅਦ 'ਚ ਲਾ ਲਿਓ। ਚਾਹ ਬਣਾਉਣ ਲੱਗਿਆ ਵਾਹਿਗੁਰੂ, ਫਿਰ ਕੋਈ ਵੀਡੀਓ ਕਾਲ ਨਹੀਂ। ਜਪ ਲਓਗੇ ਭੈਣੋ? ਪੱਕਾ? ਹੱਥ ਖੜੇ ਕਰਕੇ ਜੈਕਾਰਾ ਛੱਡਿਓ, ਬੋਲੇ ਸੋ ਨਿਹਾਲ। ਲੈ ਵੀ ਬਹੁਤ ਖੁਸ਼ੀ ਹੋਈ ਹੈ, ਸਾਰੀਆਂ ਮੇਰੀਆਂ ਭੈਣਾਂ ਨੇ ਹਾਂ ਦੇ ਵਿੱਚ ਜਵਾਬ ਦਿੱਤਾ ਵੀ ਅਸੀਂ ਜਪਾਂਗੀਆਂ। ਬਿਰਲੇ ਇੱਕ ਦੋ ਕੁ ਚਾਰ ਕੁ ਵਿੱਚ ਨਹੀਂ ਹੱਥ ਉੱਠੇ, ਉਹ ਮੈਨੂੰ ਪਤਾ ਹੈ। ਉਹ ਕਈ ਵਾਰ ਭੈਣਾਂ ਸੋਚਦੀਆਂ ਸਵੇਰ ਵਾਲੀ ਚਾਹ ਤਾਂ ਘਰ ਵਾਲਾ ਬਣਾਉਂਦਾ, ਮੈਂ ਕਿਉਂ ਵਾਹਿਗੁਰੂ ਕਹਿਣਾ। ਚਲੋ ਜਿਹਦੇ ਘਰ ਵਾਲਾ ਬਣਾਉਂਦਾ ਉਹ ਭਾਗਾਂ ਵਾਲੀ ਭੈਣ ਹੈ। ਜੇ ਘਰ ਵਾਲਾ ਚਾਹ ਬਣਾਉਂਦਾ, ਕਹਿ ਦਿਓ ਸਰਦਾਰ ਜੀ ਭਾਈ ਸਾਹਿਬ ਕਹਿ ਕੇ ਗਏ ਆ ਚਾਹ ਬਣਾਉਂਦਿਆਂ ਵਾਹਿਗੁਰੂ ਕਹਿਣਾ, ਤੁਸੀਂ ਕਹਿ ਲਿਓ, ਤੁਹਾਡੀ ਰੋਟੀ ਬਣਾਉਂਦਿਆਂ ਵਾਹਿਗੁਰੂ ਮੈਂ ਕਹਿ ਲਾਂਗੀ, ਸਭ ਦਾ ਭਲਾ ਹੋ ਜਾਏਗਾ। ਭੁੱਲ ਚੁੱਕ ਦੀ ਖਿਮਾ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।